ਗੁਰੂ ਨਾਨਕ ਦੇਵ ਜੀ ਨੌ ਮਹੀਨੇ ਤੇ ਛੱਬੀ ਦਿਨ ਇੱਥੇ ਰਹਿ ਕੇ ਗਏ।
ਕਈ ਸ਼ਰਧਾਵਾਨ ਇੱਥੇ ਮੱਥਾ ਟੇਕਦੇ ਆ। ਪੂਰੀਆਂ ਦੇ ਛੋਲੇ ਵੀ ਰੱਖਦੇ ਆ। ਉਹ ਨਾਲ ਕੀ ਆ, ਕੜਾਹ ਵਾ ਮੇਰੇ ਹਿਸਾਬ ਨਾਲ।
ਭਰਾ ਭੰਗ ਵਾਲੇ ਪਕੌੜੇ ਖਾਣ ਡੇ ਪੰਡਤਾਂ ਕੋਲ, ਆਪਾਂ ਹੁਣ ਪੰਡਤਾਂ ਲਾਇਆ ਪਤਾ ਨੀ।
ਤੇ ਕਿੰਨੇ ਕੁ ਵਜੇ ਚਾਲੂ ਹੋਣਾ ਕੰਮ?
ਬਸ ਅਸੀਂ ਸਵੇਰ ਦੇ ਆਪ ਭਰਾ ਉਡੀਕਣ ਡੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਅੱਜ ਬਹੁਤ ਹੀ ਦਿਨਾਂ ਬਾਅਦ vlog ਬਣਾਉਣ ਲੱਗਾ ਆ ਮੈਂ, ਕਿਉਂਕਿ ਅੱਜ ਆਪਾਂ ਜਾ ਰਹੇ ਆ ਕਿਤੇ ਘੁੰਮਣ ਜਾ ਰਹੇ ਆ। ਮੈਂ, ਰਾਇਆ ਤੇ ਜਸ਼ਨ ਨਾਗਿਆਣਾ ਸਾਹਿਬ ਗੁਰਦੁਆਰੇ ਜਾ ਰਹੇ ਆ ਤੇ ਰਾਹ 'ਚ ਸ਼ਾਇਦ ਆਪਾਂ ਅਚਲ ਸਾਹਿਬ ਵੀ ਜਾਈਏ। ਤੇ ਨਾਲੇ ਨਾ ਹੁਣ ਸਭ ਤੋਂ ਪਹਿਲਾਂ ਬਾਹਰ ਜਾਂਦੇ ਆ, ਕਿਉਂਕਿ ਬਾਹਰ ਨਾ ਛੋਲੇ ਪੂਰੀਆਂ ਦਾ ਅੱਜ ਲੰਗਰ ਲੱਗਣ ਲੱਗਾ ਆ ਉੱਥੇ ਅੱਡੇ ਤੇ। ਉਹ ਦੇਖਦੇ ਆ ਲੱਗਾ ਕਿ ਨਹੀਂ ਲੱਗਾ, ਬਾਅਦ ਉਹ ਖਾ ਕੇ ਫੇਰ ਹੀ ਜਾਵਾਂਗੇ ਆਪਾਂ। ਜੇ ਚੈਨਲ ਤੇ ਨਵੇਂ ਜੇ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲੋ ਦੇਖਦੇ ਆ। ਬਾਹਰ ਆਏ ਤਾਂ ਬਾਹਰ ਤੇ ਅਜੇ ਲੰਗਰ ਦਾ ਕੋਈ ਚਾਲੂ ਨਹੀਂ ਹੋਇਆ, ਪੂਰੀਆਂ ਛੋਲੇ। ਇੱਧਰ ਜਸ਼ਨ ਇੱਥੇ ਖਲੋਤਾ ਵਾ ਤੇ ਆਹ ਰਾਇਆ ਖਲੋਤਾ ਵਾ, ਪੂਰੀਆਂ ਛੋਲੇ ਆਏ। ਜਸਬੀਰ ਨੇ ਨਹੀਂ ਜਾਣਾ, ਉਹ ਤੂੰ ਨਹੀਂ ਨਾ ਜਾਣਾ। ਇਹ ਭਰਾ ਇਹ ਇੱਥੇ ਸੇਵਾ ਕਰੂਗਾ ਜ਼ਿਆਦਾਤਰ, ਇਹ ਜਾਂਦਾ ਨਹੀਂ ਕਿਤੇ ਘੁੰਮਣ ਘੁੰਮਣ। ਉਹ ਜਿਹੜੇ ਪਕੌੜੇ ਆ ਨਾ ਵੇਖਣ ਦੇ ਤੁਸੀਂ, ਉਹ ਜਿਹੜੇ ਪਕੌੜੇ ਵੇਖਣ ਦੇ ਭੰਗ ਵਾਲੇ ਜੇ ਇੱਥੇ ਖਲੋਤੇ ਸੀ ਤੇ ਅੰਕਲ ਆਂਦੇ ਵੀ ਮੈਂ ਥੋੜਾ ਦੱਸਣਾ ਲੰਗਰ ਬਾਰੇ, ਕਦ ਲਾਇਆ। ਅੰਕਲ ਜੀ ਦੱਸਿਓ ਥੋੜਾ ਜਿਹਾ।
ਉਹ ਭਰਾ ਭੰਗ ਵਾਲੇ ਪਕੌੜੇ ਖਾਣ ਡੇ ਪੰਡਤਾਂ ਕੋਲ, ਆਪਾਂ ਹੁਣ ਪੰਡਤਾਂ ਲਾਇਆ ਪਤਾ ਨੀ।
ਠੀਕ ਠੀਕ, ਪੰਡਤਾ ਲਾਇਆ ਜੇ।
ਪੰਡਤਾਂ ਨੇ ਪਕਾਇਆ ਲੰਗਰ।
ਠੀਕ ਠੀਕ, ਕਿਹੜੀ ਗੱਲ ਤੋਂ?
ਪੂਜਾ ਪਾਜਾ ਚੱਲਣੀ ਕਿ ਦੁਕਾਨ ਨਵੀਂ ਪਾਈ ਇਹਨਾਂ ਨੇ।
ਠੀਕ ਠੀਕ ਜੇ।
ਤੇ ਨਵੀਂ ਦੁਕਾਨ ਦਾ ਮਹੂਰਤ ਹੋਣ ਡਿਆ।
ਨਵੀਂ ਦੁਕਾਨ ਦਾ ਮਹੂਰਤ ਆ ਤਾਂ ਲਾਇਆ ਵਾ।
ਆਏ ਮਾਤਾ ਰਾਣੀ ਦਾ।
ਅੰਕਲ ਖਾਣ ਡਿਆ ਭੰਗ ਵਾਲੇ ਪਕੌੜੇ ਇਹ ਜਿਹੜੇ। ਤੇ ਅੰਕਲ ਜੀ ਥੋੜੇ ਖਾਣੇ ਆ ਇਹ?
ਨਹੀਂ, ਥੋੜਾ ਹੀ ਆ, ਥੋੜੀ ਪਾਈ, ਜ਼ਿਆਦਾ ਨਹੀਂ ਪਾਈ ਵਜੇ।
ਠੀਕ, ਥੋੜੀ ਪਾਈ ਆ। ਤੇ ਕਿੰਨੇ ਕੁ ਵਜੇ ਚਾਲੂ ਹੋਣਾ ਕੰਮ?
ਬਸ ਅਸੀਂ ਸਵੇਰ ਦੇ ਆਪ ਭਰਾ ਉਡੀਕਣ ਡੇ ਆ।
ਅੰਕਲ ਹੁਣੀ ਪ- ਅਹ ਲੰਗਰ ਵਗੈਰਾ ਛਕਣ ਆਇਆ। ਇੱਧਰ ਦੁਕਾਨ ਨਵੀਂ ਦਾ ਮਹੂਰਤ ਆ ਤੇ ਪਰ ਇੱਧਰਲੇ ਬੰਨੇ ਇਹਨਾਂ ਦੀਆਂ ਆਪਣੀਆਂ ਦੋ ਨਵੀਆਂ ਦੁਕਾਨਾਂ ਵਾ। ਉਹ ਜਿਹੜੀਆਂ ਨਾ ਇਹ ਇਹਨਾਂ ਦੀ ਆਪਣੀਆਂ ਦੁਕਾਨਾਂ ਵਾ। ਚਲੋ ਸਾਰੀਆਂ ਸੰਗਤਾਂ ਵੇਟਾ ਵੇਟ ਕਰਨ ਡੀਆਂ ਵਾ। ਤੇ ਰਾਏ ਛੱਕ ਕੇ ਤੇ ਛੇਤੀ ਚੱਲੀਏ ਆਪਾਂ, ਠੀਕ ਆ? ਟਾਈਮ ਕਿੰਨਾ ਹੋਣ ਡਿਆ ਵਾ?
ਪਹਿਲਾਂ ਮੱਥਾ ਟੇਕ ਹੀ ਆਈਏ।
ਹੈਂ?
ਪਹਿਲਾਂ ਮੱਥਾ ਟੇਕ ਹੀ ਆਈਏ।
ਉਹ ਫੇਰ ਇੱਥੇ ਭਾਂਡੇ ਮਾਂਜ ਦਾਂਗੇ। ਹਾਂਜੀ ਚਾਚਾ ਜੀ, ਹੁਣ ਦੱਸੋ ਤੁਸੀਂ ਕੁਝ ਲੰਗਰ ਬਾਰੇ ਆਪਣੇ, ਕਦ ਲਈ ਲਾਉਣ ਡੇ ਤੇ ਕੀ- ਅਹ ਕੀ ਪ੍ਰੋਗਰਾਮ ਆ?
ਲੰਗਰ ਜੀ ਸ਼ਿਵਰਾਤਰੀ ਦਾ ਲੱਗ ਰਿਹਾ, ਸ਼ਿਵਜੀ ਮਹਾਰਾਜ ਦਾ।
ਹਾਂਜੀ ਹਾਂਜੀ।
ਤੇ ਹਰ ਸਾਲ ਦੀ ਤਰ੍ਹਾਂ ਬੜੀ ਧੂਮ ਧਾਮ ਨਾਲ ਲੰਗਰ ਲੱਗ ਰਿਹਾ ਵਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਠੀਕ ਜੀ।
ਤੇ ਬਾਕੀ ਆ ਤੁਸੀਂ ਛਕੋ, ਆਓ ਸਾਰੀ ਸੰਗਤ।
ਤੇ ਅੱਜ ਮੈਚ ਵੀ ਆ ਇੰਡੀਆ ਦਾ।
ਇੰਡੀਆ ਦਾ ਮੈਚ, ਇੰਡੀਆ ਜਿੱਤੇਗੀ ਜੀ।
ਪਾਕਿਸਤਾਨ ਨਾਲ। ਇੰਡੀਆ ਜਿੱਤੇਗੀ?
ਜਿੱਤੇਗੀ, ਬਿਲਕੁਲ ਜਿੱਤੇਗੀ ਇੰਡੀਆ ਜੀ।
ਠੀਕ ਠੀਕ ਜੀ।
ਹਾਂਜੀ ਹਾਂਜੀ ਹਾਂਜੀ।
ਪੂਰਾ ਤਿਆਰ ਹੋ ਕੇ ਮੈਚ ਵੇਖਣਾ ਵਾ।
ਪੂਰੀ ਤਿਆਰੀ ਬਰ ਤਿਆਰੀ ਆ ਜੀ, ਜਿੱਤੇਗੀ ਇੰਡੀਆ।
ਮੈਂ ਦੁਬਈ ਚੱਲੀਏ ਫਿਰ।
ਦੁਬਈ ਦੁਬਈ ਚੱਲ ਜਾਂਦੇ ਆ ਜੀ, ਕੋਈ ਨਹੀਂ।
ਭੰਗਲ ਪਕੌੜੇ ਚੱਲ ਖਾਂਦੇ ਆ।
ਹਾਂਜੀ, ਤੁਸੀਂ ਛਕਣ ਡੇ ਭੰਗ ਵਾਲੇ?
ਇੱਧਰ ਇੱਧਰ ਲੋ ਵਿਊ ਜੋ ਹੁਣ।
ਆਹ ਭੰਗਲ ਪਕੌੜੇ ਹੈਗੇ ਜੀ। ਪ੍ਰਸ਼ਾਦ ਕਹੀਦਾ ਆ?
ਸ਼ੰਕਰ ਦਾ
ਪ੍ਰਸ਼ਾਦ ਵਾ। ਪ੍ਰਸ਼ਾਦ ਲਿਆ। ਪ੍ਰਸ਼ਾਦ ਸ਼ਿਵ ਜੀ ਦਾ ਹੈਗਾ ਜੀ। ਹੁਣ ਆਪਣੇ ਪੂੜੀ ਛੋਲੇ ਚੱਲਣ ਦੇ ਆ।
ਠੀਕ ਠੀਕ। ਉਹ ਤਾਇਆ ਜੀ ਆਪਣੇ ਬੈਠੇ ਆ ਥੱਲੇ।
ਆਪਾਂ ਵਲੋਗ ਲਾ
ਸ਼ਿਵ ਜੀ ਦਾ ਪ੍ਰਸ਼ਾਦ ਚੱਲ ਰਿਹਾ।
ਫਾਈਨਲੀ ਪੂੜੀਆਂ ਤੇ ਇੱਥੇ ਰੱਖਤੀਆਂ ਵਾ ਤੇ ਪਲੇਟਾਂ ਦਾ ਉਧਰ ਕੰਮ ਚੱਲਣ ਡਿਆ, ਇੱਧਰ ਲਾਈਨਾਂ ਲੱਗ ਵੀ ਗਈਆਂ ਵਾ। ਤੇ ਹੁਣ ਉਹ ਹੀ ਪੂਰੀਆਂ ਤੇ ਛੋਲੇ ਵੀ ਰੱਖਤੇ ਆ। ਉਹ ਨਾਲ ਕੀ ਆ, ਕੜਾਹ ਵਾ ਮੇਰੇ ਹਿਸਾਬ ਨਾਲ, ਪੂਰੀਆਂ ਛੋਲੇ ਤੇ ਕੜਾਹ। ਤੇ ਚਲੋ ਇਹ ਡੇ ਆ, ਉਹ ਆਂਦੇ ਕੈਮਰਾ ਬੰਦ ਕਰ, ਆਪ ਉਧਰ ਚੱਲ ਗਏ, ਲਾਈਨ ਚ ਖਲਾਉਣ ਡੇ ਆ ਨਾ। ਹਾਂ, ਇੱਧਰ ਚੱਲ ਪਿਆ ਕੰਮ, ਜਸਬੀਰ ਦੀ ਸੇਵਾ।
ਹਾਂਜੀ ਮਿੱਤਰੋ, ਹੁਣ ਚੱਲੇ ਆਪਾਂ, ਚਾਲੇ ਪਾਉਣ ਲੱਗੇ ਆ ਨਾਗੀਆਣਾ ਸਾਹਿਬ ਨੂੰ। ਇੱਧਰ ਜਸ਼ਨ ਤੇ ਰਾਇਆ ਬਹਿ ਗਿਆ ਮੋਟਰਸਾਈਕਲ ਤੇ, ਆ ਇੰਨੀ ਕੁ ਆਪਣੀ ਸੀਟ। ਚਲੋ ਬਈਏ ਮਿੰਟੋ ਮਿੰਟ ਤੇ ਹੁਣ ਚੱਲਦੇ ਆ ਜੀ। ਇੱਧਰ ਮਿੱਤਰੋ ਵੀ ਮੈਚ ਦੇ ਐਡੇ ਕੁ ਜ਼ਿਆਦਾ ਸ਼ੌਕੀਨ ਆ। ਆ ਆਪਣਾ ਹਰਜੀਤ ਵੀਰ, ਜਿਹੜਾ ਆਪਣੇ ਪਿਛਲੀ vlog 'ਚ ਤੁਸੀਂ ਇੱਕ 'ਚ ਵੇਖਿਆ ਸੀ ਵੀ ਜਦੋਂ ਗੁਰਪੁਰਬ ਵਾਲੇ vlog 'ਚ ਵੇਖਿਆ ਸੀ, ਇਹ ਚਲ ਗਿਆ ਸੀ ਬਾਹਰ ਤੇ ਹੁਣ ਦੁਬਈ ਬੈਠਾ ਵਾ ਤੇ ਵੀਡੀਓ ਕਾਲ ਤੇ ਡਿਆ ਆਪਣੇ ਨਾਲ ਗੱਲ ਕਰਨ।
ਇਹ ਮੈਚ ਦੀ ਵੇਟ ਕਰਨ ਡਿਆ ਵਾ।
ਮੈਂ ਮੈਚ ਦੀ ਵੇਟ ਕਰਨ ਡਿਆ ਵਾ ਵੀ ਇੰਡੀਆ ਦਾ ਤੇ ਪਾਕਿਸਤਾਨ ਦਾ ਕੌਣ ਜਿੱਤੇਗਾ, ਕਿਉਂਕਿ ਉੱਥੇ ਦੁਬਈ 'ਚ ਬਹੁਤ ਇੱਦਾਂ ਕੁਰਸੀ ਚੱਲਦੀ ਹੁੰਦੀ ਆ ਜਦੋਂ ਇੰਡੀਆ ਦਾ ਤੇ ਪਾਕਿਸਤਾਨ ਦਾ ਮੈਚ ਹੋਵੇ। ਹੁਣ ਪਹੁੰਚ ਚੁੱਕੇ ਆਪਾਂ ਨਾਗੀਆਣਾ ਸਾਹਿਬ, ਉਹ ਉਧਰਲੇ ਬੰਨੇ ਜਾਣਾ ਪੈਣਾ। ਇਹ ਆਪਾਂ ਹੁਣ ਆਏ ਆ ਮੋਟਰਸਾਈਕਲ ਜਮ੍ਹਾਂ ਕਰਾਉਣ।
ਉਹ ਮੋਟਰਸਾਈਕਲ ਬੜਾ ਖੜੂਕਦੇ ਈ ਓ ਜੰਮਾ ਤੇ ਬੂਟੀ।
ਇੱਥੇ ਰਾਇਆ ਆਪਣੇ ਲੋਕ ਲਾਉਣ ਡਿਆ ਵਾ, ਤਗੜਾ ਜਿਹਾ ਲੋਕ ਲਾਉਣ ਡਿਆ ਵਾ ਵੀ ਕਿਤੇ ਚੋਰੀ ਚਾਰੀ ਦਾ ਸਿਸਟਮ ਨਾ ਬਣੇ। ਉੱਦਾਂ ਪਰਚੀ ਸਾਨੂੰ ਮਿਲ ਚੁੱਕੀ ਆ, ਇੱਥੇ ਲੱਗੀ ਹੋਣੀ ਆ ਉਹ ਤੇ ਅੱਗੇ ਉਹ ਕੋ ਲੱਗੀ ਆ ਤੇ ਆ ਵੀ ਮਿਲੀ ਆ, ਇਹ ਰੱਖ ਲੈਨੇ ਜੇਬ 'ਚ ਪਾ ਲੈਂਦੇ ਆ। ਹੁਣ ਆਪਾਂ ਪਹੁੰਚ ਗਏ ਨਾਗੀਆਣਾ ਸਾਹਿਬ ਤੇ ਇੱਥੇ ਆਪਾਂ ਸਾਹਮਣੇ ਪਹਿਲਾਂ ਆਪਣੇ ਚੱਪਲਾਂ ਜੋ ਕਿ ਆ ਲਾ ਕੇ ਤੇ ਅੰਦਰ ਉਹ ਉੱਥੇ ਫਿਰ ਚੱਲਦੇ ਆ ਅੰਦਰ।
ਕੀ ਕਹਿਣਾ ਕਰ।
ਅੱਜ ਸੰਗਤ ਕਾਫੀ ਆਈ ਕਿਉਂਕਿ ਅੱਜ ਐਤਵਾਰ ਆ ਨਾ, ਤਾਂ ਬਹੁਤ ਸੰਗਤ ਐਤਵਾਰ ਆਉਂਦੀ ਹੁੰਦੀ ਆ। ਹਾਂਜੀ ਵੀ ਟੋਕਨ ਆਪਾਂ ਜਮ੍ਹਾਂ ਕਰਾਤਾ ਆ ਤਾਂ ਦੋ ਸੌ ਤੇਤੀ ਨੰਬਰ ਆਇਆ ਆਪਣਾ। ਹੁਣ ਚਾਲੇ ਪਾਉਂਦੇ ਅੰਦਰ, ਉਹ ਉਥੋਂ ਹੱਥ ਪੈਰ ਧੋ ਕੇ। ਇੱਧਰ ਦੀਵਾਨ ਲੱਗਾ ਆ ਮਿੱਤਰੋ, ਖਾਲੀ ਜਗ੍ਹਾ ਜਿਹੜੀ ਹੁੰਦੀ ਸੀ ਨਾ, ਇੱਥੇ ਅੱਜ ਦੀਵਾਨ ਲੱਗਾ ਆ ਸਾਹਮਣੇ ਉੱਧਰ ਚਾਨੀਆਂ ਲਾ ਕੇ ਤੇ ਕੀਰਤਨ ਹੋ ਰਿਹਾ ਆ। ਤੇ ਇੱਧਰਲੇ ਬੰਨੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਜੋ ਕਿ ਕਰਾਉਂਦੀਆਂ ਸੰਗਤਾਂ, ਇਹ ਸੋਚਣ ਡਿਆ ਵੀ ਕਰਾ ਲਈਏ। ਤੇ ਉੱਧਰ ਆਪਾਂ ਚੱਲਦੇ ਹਾਂ, ਕਾਫੀ ਲਾਈਨ ਤੇ ਕਾਫੀ ਲੱਗੀ ਆ ਉਹ ਸਾਹਮਣੇ। ਹੁਣ ਵੇਖਦੇ ਹਾਂ ਲਾਈਨ 'ਚ ਲੱਗਦੇ ਹਾਂ ਕਿ ਸਿੱਧਾ ਹੀ ਆਪਾਂ ਚੱਲ ਜਾਂਦੇ, ਕਿਉਂਕਿ ਹੋਰ ਵੀ ਦੋ ਗੁਰਦੁਆਰਾ ਸਾਹਿਬ ਜਾਣਾ, ਇਸ ਲਈ ਮੱਥਾ ਟੇਕਣ ਡੇ ਸੀ, ਪਰ ਆਪਾਂ ਨਹੀਂ ਅੰਦਰ ਗਏ ਕਿਉਂਕਿ ਸੰਗਤ ਕਾਫੀ ਸੀ। ਤੇ ਬਾਕੀ ਉਧਰਲੇ ਬੰਨੇ ਚੱਲਦੇ ਆ, ਉੱਧਰ ਗੁਰਦੁਆਰਾ ਸਾਹਿਬ, ਉੱਧਰ ਵੀ ਮੱਥਾ ਟੇਕਣ ਡੇ ਆ। ਚੱਲ ਆ ਜਾਓ ਚੱਲਦੇ ਇੱਧਰ ਪਹਿਲਾਂ ਚੱਲੀਏ ਹਨਾ, ਆਇਆ ਇੱਧਰੋਂ ਪਹਿਲਾਂ ਟੇਕ ਕੇ ਪਹਿਲਾਂ ਇੱਧਰ ਚੱਲਦੇ ਆ। ਕਈ ਸ਼ਰਧਾਵਾਨ ਇੱਥੇ ਮੱਥਾ ਟੇਕਦੇ ਆ ਤੇ ਚਲੋ ਆਪਾਂ ਚੱਲਦੇ ਆ ਅੰਦਰ ਮੱਥਾ ਟੇਕਦੇ ਆ। ਸੰਗਤ ਦਾ ਇਕੱਠ ਇੱਥੇ ਵੀ ਬਹੁਤ ਜ਼ਿਆਦਾ ਵਾ ਮੇਨ ਗੁਰਦੁਆਰਾ ਸਾਹਿਬ। ਇੱਥੋਂ ਵੀ ਪ੍ਰਸ਼ਾਦ ਦੇ ਗੱਫੇ ਮਿਲਦੇ ਆ ਖੁੱਲੇ। ਉਧਰ ਸਾਹਮਣੇ ਲੰਗਰ ਹਾਲ ਆ, ਲੰਗਰ ਹਾਲ 'ਚ ਚੱਲਦੇ ਆ ਅੰਦਰ। ਕੈਮਰਾ ਬੰਦ ਸੀ ਤਾਂ ਨਹੀਂ ਵਿਖਾਇਆ। ਤੇ ਪ੍ਰਸ਼ਾਦ ਲੈਂਦੇ ਆ, ਫਿਰ ਚੱਲਦੇ ਆ ਆਪਾਂ ਲੰਗਰ ਹਾਲ 'ਚ। ਹੁਣ ਆਪਾਂ ਨਾ ਪ੍ਰਸ਼ਾਦ ਵੀ ਛਕ ਲਿਆ ਆ ਤੇ ਹੁਣ ਆਪਾਂ ਚੱਲਦੇ ਆ ਜਾਂਦੇ ਆ, ਲੰਗਰ ਛਕਦੇ ਆ ਤੇ ਫਿਰ ਵੇਖਦੇ ਆ ਅੱਗੇ ਕਰਨਾ, ਠੀਕ ਆ?
ਮਿੱਤਰੋ, ਲੰਗਰ ਨਹੀਂ ਛਕਣਾ।
ਹੈਂ, ਨਹੀਂ ਛਕਣਾ ਤੇ ਆਪਾਂ ਹੋਰ ਗੁਰਦੁਆਰੇ ਜਾਂਦੇ ਆ, ਠੀਕ ਆ?
ਲੰਗਰ ਤੇ ਛਕ ਲਿਆ,
ਚਾਹ ਚਾਹ ਤੇ ਵੇਖੀ ਆ ਹਨਾ।
ਚਾਹ ਛਕਾਂਗੇ।
ਚਲੋ ਚਲੋ, ਦਰਸ਼ਨ ਆਪਾਂ ਕਰ ਰਹੇ ਆ ਤੇ ਹੁਣ ਆਪਾਂ ਜਾ ਰਹੇ ਆ ਦੂਸਰੇ ਗੁਰਦੁਆਰਾ ਸਾਹਿਬ। ਇੱਥੇ ਲਾਗੇ ਇੱਕ ਗੁਰਦੁਆਰਾ ਸਾਹਿਬ ਆ।
ਤੁਰ ਕੇ ਚੱਲ ਜੀਏ ਇੱਥੇ,
ਹੈਂ, ਤੁਰ ਕੇ ਤੁਰ ਕੇ ਜਾਣਾ ਵਾ?
ਮੋਟਰਸਾਈਕਲ ਤੇ ਵੇਖ ਲੈਂਦੇ, ਮੋਟਰਸਾਈਕਲ ਚੱਲ ਜਾਂਦੇ ਯਾਰ,
ਨਹੀਂ, ਥੋੜਾ ਦੂਰ ਪੈ ਜਾਣਾ ਨਾ, ਮਤਲਬ ਵੀ ਮਾੜਾ ਜਿਹਾ ਵਾ, ਜ਼ਿਆਦਾ ਨਹੀਂ ਉੱਦਾਂ।
ਦੂਰ ਪੈ ਜਾਣਾ।
ਚਲੋ ਮੋਟਰਸਾਈਕਲ ਤੇ ਚੱਲ ਜਾਂਗੇ। ਤੇ ਆਪਾਂ ਪਹਿਲਾਂ ਇੱਥੇ ਜਾ ਰਹੇ ਹਾਂ ਤੇ ਸੰਗਤ ਅੱਜ ਨਾ ਕਾਫੀ ਸੰਗਤ ਆਈ ਆ ਵੈਸੇ ਤੇ, ਹੈਂ ਰਾਜਾ, ਪਰ ਮਜ਼ਾ ਆਇਆ ਨਾ, ਦਰਸ਼ਨ ਹੋ ਗਏ ਵਧੀਆ ਹਨਾ।
ਵਾਧੂ ਸੰਗਤ, ਮਜ਼ਾ ਮਜ਼ਾ ਆਇਆ।
ਤੇ ਹੁਣ ਚੱਲਦੇ ਆ, ਖਾਣ ਪੀਣ ਦਾ ਵੇਖਦੇ ਆ, ਖਾਣਾ ਪੀਣਾ ਕੀ ਹਨਾ, ਉਹ ਅਚਲ ਸਾਹਿਬੋਂ ਵੇਖਾਂਗੇ ਹਨਾ, ਜਦੋਂ ਅਚਲ ਸਾਹਿਬ ਜਾਵਾਂਗੇ। ਹੁਣ ਇੱਥੇ ਲਾਗੇ ਇੱਕ ਗੁਰਦੁਆਰਾ ਸਾਹਿਬ ਆ, ਉੱਥੇ ਚੱਲਦੇ ਆ। ਵੀ ਆਪਾਂ ਆ ਚੁੱਕੇ ਆ ਗੁਰਦੁਆਰਾ ਥੰਮ ਸਾਹਿਬ ਤੇ ਜ਼ਿਆਦਾਤਰ ਕਹਿੰਦੇ ਆ ਵੀ ਜਿਹੜਾ ਨਾਗੀਆਣਾ ਸਾਹਿਬ ਜਾਏਗਾ ਤੇ ਉਸ ਤੋਂ ਬਾਅਦ ਥੰਮ ਸਾਹਿਬ ਆਏਗਾ, ਉਹਦੀ ਯਾਤਰਾ ਸਫਲ ਮੰਨੀ ਜਾਂਦੀ ਆ। ਤੇ ਥੰਮ ਸਾਹਿਬ ਆਏ ਆ, ਇੱਥੇ ਉਧਰੋਂ ਦੀ ਘੁੰਮ ਕੇ ਤੇ ਇੱਧਰੋਂ ਐਂਟਰੀ ਕਰਨੀ ਹੁੰਦੀ ਆ। ਇੱਥੇ ਥੰਮ ਸਾਹਿਬ ਦਾ ਜ਼ਿਆਦਾਤਰ ਇਤਿਹਾਸ ਇਹੀ ਆ ਕਿ ਇੱਥੇ ਜਸ਼ਨ ਨੂੰ ਪੁੱਛਦੇ ਆ ਕੀ ਆ, ਮੈਂ ਤਾਂ ਦੱਸਣ ਨਹੀਂ ਲੱਗਾ ਸੀ। ਜਸ਼ਨ ਦੱਸ।
ਇੱਥੇ ਇਤਿਹਾਸ ਥੰਮ ਸਾਹਿਬ ਦਾ ਇਹ ਆ ਕਿ ਗੁਰੂ ਨਾਨਕ ਦੇਵ ਜੀ ਨੌ ਮਹੀਨੇ ਤੇ ਛੱਬੀ ਦਿਨ ਇੱਥੇ ਰਹਿ ਕੇ ਗਏ ਨੇ।
ਨੌ ਮਹੀਨੇ ਛੱਬੀ ਦਿਨ।
ਹਾਂ,
ਤੇ ਰਾਏ ਹੋਰ ਕਿਹੜੇ ਗੁਰੂ ਸਾਹਿਬ ਬਾਰੇ ਇੱਥੇ ਲਿਖਿਆ ਵਾ?
ਗੁਰੂ ਹਰਗੋਬਿੰਦ ਸਾਹਿਬ।
ਤੇ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਆਪਣਾ ਚਰਨ ਛੋਹ ਪ੍ਰਾਪਤ ਹੋਈ ਸੀ ਤੇ ਹਾਂਜੀ ਹਾਂਜੀ ਤੇ ਇਸ ਕਰਕੇ ਮਤਲਬ ਇਹ ਗੁਰਦੁਆਰਾ ਸਾਹਿਬ ਦਾ ਨਾਂ ਥੰਮ ਸਾਹਿਬ ਰੱਖਿਆ ਗਿਆ।
ਅੱਛਾ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਛੋਹ ਪ੍ਰਾਪਤ ਆ। ਹਾਂਜੀ, ਹੋਰ? ਇੱਧਰੋਂ ਦੀ ਘੁੰਮ ਕੇ ਤੇ ਆਪਾਂ ਜਾਣਾ ਵਾ ਇੱਧਰ, ਉਹ ਸਰੋਵਰ ਆ ਸਾਹਮਣੇ, ਤੇ ਸਰੋਵਰ ਵਾਲੀ ਸਾਈਡ ਇੱਧਰੋਂ ਘੁੰਮ ਕੇ ਉਹ ਸਾਹਮਣੇ ਕਿੱਡੀ ਵਧੀਆ ਪਾਰਕ ਜੀ ਵਾਂਗੂ ਬਣਾਇਆ ਵਾ, ਪਾਰਕ ਬਣਾਈ ਆ, ਉਹ ਸਾਹਮਣੇ ਖੰਡਾ ਵੀ ਆ ਬਣਾਇਆ ਪਾਰਕ 'ਚ। ਤੇ ਇੱਥੋਂ ਹੁਣ ਆਪਾਂ ਐਂਟਰੀ ਕਰਨੀ ਆ, ਚਲੋ ਚੱਲਦੇ ਹਾਂ ਅੰਦਰ। ਅੰਦਰ ਮੈਂ ਮੋਬਾਇਲ ਤੁਹਾਨੂੰ ਪਤਾ ਗੁਰਦੁਆਰੇ ਸਾਹਿਬ ਨਹੀਂ ਕਰੀਦਾ ਯੂਜ਼। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਅਚਲ ਸਾਹਿਬ ਚੱਲੇ ਆ, ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਅਚਲ ਸਾਹਿਬ ਤੇ ਚਲੋ ਚੱਲਦੇ।
ਹਾਂਜੀ। ਬਿੱਗ ਬੌਸ ਪ੍ਰੋ।
ਹਾਂਜੀ ਮਿੱਤਰੋ, ਅਚਲ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਧਰ ਗੁਰਦੁਆਰਾ ਸਾਹਿਬ ਆ ਅਚਲ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਆਏ ਸੀ।
ਰੱਬ ਰੱਬ ਆਪਣਾ।
ਤੇ ਇੱਧਰ ਅਚਲੇਸ਼ਵਰ ਮੰਦਿਰ ਆ, ਜਿੱਥੇ ਕਿ ਸਾਰੇ ਦੇਵੀ ਦੇਵਤੇ ਮਨਾਉਣ ਆਏ ਸੀ ਕਾਰਤਿਕੇ ਨੂੰ, ਉਹਦੇ ਸ਼ਿਵ ਜੀ ਦੇ ਮੁੰਡੇ ਨੂੰ। ਆਹ ਗੁਰਦੁਆਰਾ ਸਾਹਿਬ ਅਚਲ ਸਾਹਿਬ, ਇੱਥੇ ਆਪਣੇ ਗੁਰੂ ਨਾਨਕ ਦੇਵ ਜੀ ਆਏ ਸੀ। ਤੇ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ। ਹਾਂਜੀ ਵੀ ਗੁਰਦੁਆਰਾ ਅਚਲ ਸਾਹਿਬ ਪਹੁੰਚੇ ਹਾਂ ਤੇ ਗੁਰਦੁਆਰੇ ਅਚਲ ਸਾਹਿਬ ਤੋਂ ਆਪਾਂ ਹੁਣ ਸਿੱਧਾ ਚੱਲਦੇ ਹਾਂ ਸਾਹਮਣੇ ਉੱਥੇ ਮੰਦਿਰ ਕਹਿਣ ਡੇ ਵੇਖਣਾ ਵਾ। ਤੇ ਇੱਧਰ ਮੰਦਿਰ 'ਚ ਨਾ ਸੇਵਾ ਚੱਲਣ ਡਈ ਆ ਸਰੋਵਰ ਦੀ, ਤੇ ਇਸ ਲਈ ਉਹ ਸਾਹਮਣੇ ਤੁਸੀਂ ਵੇਖੋ ਪਾਣੀ ਹੈ ਹੀ ਨਹੀਂ ਆ, ਇੱਥੇ ਸਰੋਵਰ ਦੀ ਸੇਵਾ ਚੱਲਣ ਡਈ ਆ। ਤੇ ਐਂ ਦੀ ਅੰਦਰ ਜਾਣਾ, ਇੱਥੇ ਪੂਰੀਆਂ ਛੋ ਪੂਰੀਆਂ ਛੋਲੇ ਦਾ ਇੱਥੇ ਵੀ ਲੰਗਰ ਲੱਗਾ ਜੇ। ਪੂਰੀਆਂ ਛੋਲੇ ਹੈਂ ਚੱਲੇ ਕੰਮ?
ਤੁਸੀਂ ਦੱਸੋ ਦੱਸੋ
ਚਲੋ ਫਿਰ।
ਹੈਂ ਅੰਦਰ ਅੰਦਰ ਹੈ।
ਕੁੜੀਆਂ ਉਹ ਵੇ ਹਾਂ ਅੰਦਰ ਆ ਚੱਲਣ ਡਿਆ, ਚਲੋ ਫਿਰ। ਹੁਣ ਵੀ ਪੂੜੀ ਆਪਾਂ ਛਕ ਲਈ, ਇੱਥੇ ਲੰਗਰ ਛਕ ਲਿਆ ਆ, ਤੇ ਹੁਣ ਆਪਾਂ ਚੱਲਦੇ ਆ ਸਾਹਮਣੇ ਮੰਦਿਰ ਦੇਖਦੇ ਆ। ਤੇ ਇੱਧਰਲੇ ਬੰਨੇ ਨਾ ਸੇਵਾ ਚੱਲਣ ਡਈ ਆ ਮੰਦਿਰ ਦੀ, ਇਹ ਕਾਫੀ ਟਾਈਮ ਤੋਂ ਚੱਲਣ ਡਈ ਆ ਮੰਦਿਰ ਦੀ ਸੇਵਾ। ਉਹ ਵੇਖੋ ਸੇਵਾ ਹੋ ਰਹੀ ਆ ਸਰੋਵਰ ਦੀ। ਇਹ ਸ਼ਾਇਦ ਮਿੱਟੀ ਜੋ ਇਕੱਠੀ ਹੋਈ ਆ ਕਿੰਨੇ ਚਿਰਾਂ ਦੀ, ਉਹ ਡਏ ਆ। ਤੇ ਇੱਧਰ ਬਾਕੀ ਮੂਰਤ ਜੋ ਬਣਾਈਆਂ ਵਾ, ਉਹ ਨੰਦੀ ਦੀ ਬਣਾਈ ਆ ਇੱਧਰ। ਬਾਕੀ ਇੱਧਰ ਕ੍ਰਿਸ਼ਨ ਦੇ ਤੇ ਮਾਤਾ ਦੇ ਜੋ ਮੰਦਿਰ ਬਣਾਏ ਆ ਉਹ ਸਾਹਮਣੇ, ਤੇ ਇੱਧਰਲੇ ਬੰਨੇ ਬਣਾਏ ਆ ਉਹ ਬੰਦ ਕੀਤੇ ਆ। ਤੇ ਇੱਥੇ ਰਾਏ ਉਹਨਾਂ ਨੂੰ ਪੁੱਛਦੇ ਆ ਵੀ ਸੇਵਾ ਦਾ ਕਿੱਦਾਂ ਕੀ ਹਿਸਾਬ ਆ, ਰਾਏ ਉਹਨਾਂ ਨੂੰ ਪੁੱਛਦੇ ਆ।
ਪਾਣੀ ਵੀਹ ਬਾਈ ਸਾਲ ਬਾਅਦ ਲੱਗੀ ਹੋਣੀ।
ਰਾਏ ਓਏ ਰਾਏ, ਆ ਸੇਵਾ ਬਾਰੇ ਕੁਝ ਦੱਸਾਂ।
ਸੇਵਾ ਬਾਰੇ ਕੀ ਦੱਸੀਏ ਕਿ ਮਹੀਨੇ ਮਹੀਨਾ ਡੇਢ ਮਹੀਨਾ ਤੇ ਹੋ ਚੱਲਿਆ ਬਾਬਿਆਂ ਨੇ ਸੇਵਾ ਕਰਦਿਆਂ।
ਮਹੀਨਾ ਡੇਢ ਮਹੀਨਾ ਹੋ ਚੱਲਿਆ ਵਾ, ਬਹੁਤ ਟਾਈਮ ਹੋ ਗਿਆ ਯਾਰ ਸੇਵਾ ਹੁੰਦੀ ਫਿਰ।
ਹੂੰ
ਤੇ ਜੇ ਸਾਲ ਲੱਗ ਜਾਣਾ ਵਾ।
ਤੇ ਅਜੇ ਘੱਟੋ ਘੱਟ ਜੀ ਛੇ ਸੱਤ ਮਹੀਨੇ ਲੱਗ ਜਾਣੇ ਆ।
ਤੇ ਹਜੇ ਉਨੀ ਕੀ ਸੇਵਾ ਹੋਈ ਆ ਹਨਾ,
ਆ ਸਾਰੇ ਕਰਨੀ ਆ, ਸਾਲ ਡੇਢ ਸਾਲ ਲੱਗ ਜਾਣਾ ਆ।
ਹਜੇ ਆ ਸਾਰੀ ਕਰਨੀ ਆ,
ਉਹ ਵੇ ਜਸ਼ਨ ਉੱਧਰ ਤੱਕ ਆ ਉਹ
ਤੇ ਉਹ ਸਾਲ ਡੇਢ ਸਾਲ ਤੇ ਕਿਤੇ ਨਹੀਂ ਗਿਆ ਫਿਰ।
ਉਹ ਉਧਰ ਤੱਕ। ਸਹੀ ਗੱਲ ਆ ਹਨਾ, ਬੜਾ ਟਾਈਮ ਯਾਰ ਲੱਗ ਜਾਣਾ ਹਨਾ,
ਹੈ ਹੀ ਸਾਲ।
ਸੰਗਤ ਦਾ ਇਕੱਠ ਘੱਟ ਆ ਨਾ।
ਜਿੰਨੇ।
ਇੱਧਰ ਮਿੱਤਰੋ ਵੇਖੋ ਵੀ ਵਿਸ਼ਨੂੰ ਦੀ ਇੱਥੇ ਮੂਰਤ ਬਣਾਈ ਆ, ਤੇ ਰਾਏ ਤਿੰਨੇ ਲੋਕਾਂ ਦਾ ਸਵਾਮੀ ਆ, ਠੀਕ ਆ
ਕਭੀ ਦੇਖੋ।
ਹਾਂਜੀ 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 ਇਹ ਆ।
ਵਿਸ਼ਨੂੰ। ਤੇ ਇਹਨਾਂ ਭਗਤੀ ਕੀਤੀ ਆ ਅਕਾਲ ਪੁਰਖ ਦੀ, ਮਹਾਵਿਸ਼ਨੂੰ ਦੀ, ਠੀਕ ਆ, ਤਾਂ ਇਹਨੂੰ ਵਿਸ਼ਨੂੰ ਕਹਿੰਦੇ ਆ।
ਹਾਂਜੀ
ਹਾਂਜੀ, ਵਿਸ਼ਨੂੰ।
ਹੂੰ
ਅੱਖਾਂ ਅਸਲੀ ਲੱਗਣ ਡੀਆਂ, ਚੈੱਕ ਕਰ, ਜਿੱਦਾਂ ਮਰਜ਼ੀ ਰਾਜਾ ਵੇਖ।
ਹੈਂ ਅੱਖਾਂ ਅਸਲੀ ਆ,
ਅੱਖਾਂ ਚੈੱਕ ਕਰ।
ਇਹ ਕਲਾ ਵਾ ਉਹਨਾਂ ਦੀ ਬਣਾਉਣ ਵਾਲਿਆਂ ਆ। ਮਗਰ ਸੱਪ ਵੀ ਤੁਹਾਡੇ ਆਏ ਆ,
ਪੂਰੀ ਵੈਸੇ ਤੇ ਅਸਲੀ ਲੱਗਣ ਡਈ।
ਮਾੜਾ ਨਾ ਕਹੋ।
ਉਹ ਡੰਗ ਕਾਹਦੇ ਨਾਲ ਮਾਰਦੇ ਓਏ?
ਤੇ
ਜੀ
ਦੰਦੀ ਵੱਢਦੀ ਆ ਕਿ ਜੀਭ
ਇੱਧਰ
ਜੀਪ ਜੀਪ
ਨਾਲ ਮਾਰਦੇ ਆ?
ਵੀ ਬਣਾਇਆ ਵਾ।
ਆਈਫੋਨ ਦਾ ਕਿਹਦਾ ਕਵਰ ਡਿੱਗਾ।
ਉਹ ਤੇਰਾ ਭਲਾ ਆਈਫੋਨ,
ਹਾਂ, ਸੱਪ ਡੰਗ ਕਾਹਦੇ ਨਾਲ ਮਾਰਦੇ? ਜੀਭ।
ਠੀਕ ਆ। ਆ ਸ਼ਿਵਜੀ, ਪਾਰਵਤੀ, ਕਾਰਤਿਕੇ ਤੇ ਆ ਗਣੇਸ਼।
ਇੱਧਰ ਵੇਖ ਫਿਰ ਆਣ ਕੇ ਦੋ ਰੂਪ।
ਇੱਧਰ ਇਹ ਦੋ ਰੂਪ ਭਲਾ ਕਿਹਦੇ ਆ? ਇਹ ਸ਼ਿਵਜੀ ਆ ਤੇ ਨਾਲ ਪਾਰਵਤੀ।
ਸ਼ੇਰਾਂ ਵਾਲੀ ਮਾਤਾ ਦੇ ਤੇ ਨਾਲ
ਪਾਰਵਤੀ ਮਾਤਾ।
ਪਾਰਵਤੀ ਆ।
ਹਾਂ, ਆ ਆਪਣੇ ਕ੍ਰਿਸ਼ਨ ਜੀ ਦੀ ਇੱਥੇ ਮੂਰਤੀ ਆ ਤੇ ਨਾਲ ਮੋਰ ਆ।
ਨਾਲ ਮੋਰ।
ਇਹ ਆਪ ਹੀ ਮੋਰ ਆ ਯਾਰ, ਇਹਨਾਂ ਨਾਲ ਵੇਖ ਕੇ ਮੈਨੂੰ ਤੇ ਹੁੰਦਾ ਵਾ ਵੀ ਇਹੀ ਸਭ ਕੁਝ ਆ ਵੈਸੇ ਤੇ ਹੈਂ।
ਸਭ ਕੁਝ ਇਹੀ ਹੈ।
ਹਾਂਜੀ ਮਿੱਤਰੋ, ਹੁਣ ਆਪਾਂ ਨਾ ਮੰਦਿਰੋਂ ਵੀ ਹੋਏ ਆ ਤੇ ਅਚਲ ਸਾਹਿਬ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਆਏ ਆ ਤੇ ਹੁਣ ਆਪਾਂ ਚੱਲੀਏ ਵਾਪਸ, ਕਿਉਂਕਿ ਇੰਡੀਆ ਦਾ ਮੈਚ ਵੀ ਵੇਖਣਾ ਆ, ਤੇ ਚੱਲਦੇ ਆ ਫਿਰ ਘਰ।